ਭਵਾਨੀਗੜ੍ਹ 'ਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਮੌਕੇ ਲਗਾਇਆ ਖੂਨਦਾਨ ਕੈਂਪ। ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਪੰਜਾਬ ਭਰ ਵਿੱਚ ਯੁਵਕਾਂ ਸੇਵਾਵਾਂ ਅਤੇ ਬੋਰਡ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਇੱਕ ਸੌ ਸਤਾਰਾਂ ਹਲਕਿਆਂ ਵਿੱਚ ਖੂਨਦਾਨ ਕੈਂਪ ਆਯੋਜਿਤ ਕੀਤੇ ਗਏ। ਅੱਜ ਉਸੇ ਤਹਿਤ ਭਵਾਨੀਗੜ੍ਹ ਵਿੱਚ ਵੀ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਸੰਗਰੂਰ ਤੋਂ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ, ਯੂਥ ਪ੍ਰਧਾਨ ਸੁਖਮਨ ਸਿੰਘ ਬਾਲਦੀਆ ਦੀ ਅਗਵਾਈ ਹੇਠ ਸੈਂਕੜੇ ਨੌਜਵਾਨਾਂ ਨੇ ਉਤਸ਼ਾਹ ਨਾਲ ਖੂਨਦਾਨ ਕਰਕੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਕੀਤਾ। ਵਿਧਾਇਕ ਬੀਬੀ ਭਰਾਜ ਨੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਦਿਆਂ ਇਸ ਤਰ੍ਹਾਂ ਦੇ ਪ੍ਰੋਗਰਾਮ ਨੌਜਵਾਨ ਪੀੜ੍ਹੀ ਨੂੰ ਸਿਹਤਮੰਦ ਸਮਾਜ ਰਚਨਾ ਵੱਲ ਪ੍ਰੇਰਿਤ ਕਰਦੇ ਹਨ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਰੁਝਾਨ ਕਰਨਾ ਚਾਹੀਦਾ ਹੈ, ਤਾਂ ਜੋ ਭਗਤ ਸਿੰਘ ਦੇ ਸੁਪਨੇ ਅਨੁਸਾਰ ਤੰਦਰੁਸਤ ਜਾਗਰੂਕ ਭਾਰਤ ਦੀ ਨੀਂਹ ਪੱਕੀ ਕਰ ਸਕਣ। ਖੂਨਦਾਨ ਕੈਂਪ ਵਿੱਚ ਸ਼ਮੂਲੀਅਤ ਕਰਨ ਵਾਲੇ ਨੌਜਵਾਨਾਂ ਨੇ ਕਿਹਾ ਕਿ ਉਹ ਅੱਗੇ ਤੋਂ ਵੀ ਸਮਾਜਿਕ ਕਾਰਜਾਂ ਵਿੱਚ ਵੱਧ ਚੜ੍ਹ ਕੇ ਭਾਗ ਲੈਣਗੇ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਹਲਕਾ ਵਿਧਾਇਕ ਬੀਬੀ ਭਰਾਜ ਨੇ ਹੋਰ ਕੀ ਕਿਹਾ, ਜਰਾ ਸੁਣੋ।
ਮੇਰਾ ਨਾਮ ਜੀ ਸੁਖਮਨ ਸਿੰਘ ਹੈ, ਹਲਕਾ ਯੂਥ ਪ੍ਰਧਾਨ, ਆਮ ਆਦਮੀ ਪਾਰਟੀ।
ਅੱਜ ਕੈਂਪ ਲਗਾਇਆ ਗਿਆ, ਕਿਸ ਸੰਬੰਧ 'ਚ ਕੈਂਪ ਲਗਾਇਆ ਗਿਆ?
ਦੇਖੋ, ਅੱਜ ਸ਼ਹੀਦੇ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਮੌਕੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਆ ਤੇ ਉਹਨਾਂ ਨੂੰ ਯਾਦ ਕਰਦੇ ਆ। ਅੱਜ ਆਪਾਂ ਪੂਰੇ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਵੱਲੋਂ ਸਾਨੂੰ ਕੱਲ ਰਾਤ ਅੱਠ ਨੌਂ ਵਜੇ ਮੈਸੇਜ ਆਇਆ ਸੀਗਾ ਬੜੇ ਸ਼ਾਰਟ ਨੋਟਿਸ ਤੇ ਕਿ ਪੂਰੇ ਹਲਕਿਆਂ 'ਚ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹਲਕਿਆਂ 'ਚ ਜਿਹੜਾ ਹੈਗਾ ਯੂਥ ਵਿੰਗ ਵੱਲੋਂ ਬਲੱਡ ਡੋਨੇਟ ਕੈਂਪ ਜਿਹੜਾ ਹੈਗਾ ਉਹ ਲਾਉਣੇ ਨੇ। ਸੋ ਅੱਜ ਇਸੇ ਤਹਿਤ ਹਲਕਾ ਸੰਗਰੂਰ ਦੇ ਐਮਐਲਏ ਮੈਡਮ ਨਰਿੰਦਰ ਕੌਰ ਭਰਾਜ ਜੀ ਦੀ ਅਗਵਾਈ ਹੇਠ ਤੇ ਪੂਰਾ ਯੂਥ ਸਾਥੀਆਂ ਦੇ ਸਹਿਯੋਗ ਨਾਲ ਜਿਹੜਾ ਅੱਜ ਅਸੀਂ ਕੈਂਪ ਰੱਖਿਆ ਸੀਗਾ, ਤੇ ਕਮਾਲ ਦੀ ਗੱਲ ਹੈ ਕਿ ਇੰਨੇ ਸ਼ਾਰਟ ਨੋਟਿਸ ਤੇ ਸਾਰੇ ਸਾਥੀ ਪਹੁੰਚੇ ਨੇ, ਵੱਖ-ਵੱਖ ਅ, ਪਿੰਡਾਂ ਚੋਂ ਪੰਚਾਇਤਾਂ ਪਹੁੰਚੀਆਂ ਨੇ ਤੇ ਜਿਹੜਾ ਹੈਗਾ ਅੱਜ ਸਾਥ ਦਿੱਤਾ ਸਾਰਿਆਂ ਦਾ, ਅਸੀਂ ਇਹਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕਿੰਨੇ ਕੁ ਮਤਲਬ ਨੌਜਵਾਨਾਂ ਨੇ ਖੂਨਦਾਨ ਕੀਤਾ?
ਹੁਣ ਤੱਕ ਵੀਹ ਪਲੱਸ ਨੌਜਵਾਨ, ਹਲੇ ਸ਼ੁਰੂਆਤ ਹੈ, ਵੀਹ ਪਲੱਸ ਨੌਜਵਾਨ ਜਿਹੜੇ ਹੈਗੇ ਨੇ ਉਹ ਬਲੱਡ ਡੋਨੇਟ ਕਰ ਚੁੱਕੇ ਨੇ ਤੇ ਅ, ਉਮੀਦ ਹੈ ਕਿ ਪੰਜਾਹ ਪਲੱਸ ਜਾਂ ਸੌ ਅਸੀਂ ਯੂਨਿਟ ਅੱਜ ਦੋ ਚਾਰ ਘੰਟੇ 'ਚ ਅਸੀਂ ਕਰ ਦਾਂਗੇ।
ਮੇਰਾ ਨਾਮ ਦਲਜੀਤ ਸਿੰਘ ਜੀ, ਜ਼ਿਲ੍ਹਾ ਸਕੱਤਰ ਯੂਥ ਵਿੰਗ ਸੰਗਰੂਰ। ਹਾਂਜੀ, ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਨ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਪਾਰਟੀ ਦੇ ਵੱਲੋਂ, ਜਿਹੜਾ ਯੂਥ ਵਿੰਗ ਦੇ ਵੱਲੋਂ ਖੂਨਦਾਨ ਕੈਂਪ ਨੇ ਜਿਹੜੇ ਲਗਾਏ ਜਾ ਰਹੇ ਨੇ, ਤਾਂ ਜੋ ਅਸੀਂ ਆਪਣਾ ਕੈਂਪ ਲਗਾ ਕੇ ਉਹਨਾਂ ਨੂੰ ਜਿਹੜੀ ਆਪਣੇ ਸ਼ਰਧਾ, ਉਹ ਜਿਹੜੀ ਸ਼ਰਧਾਂਜਲੀ ਹੈ, ਜੋ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਕੈਂਪ ਲਗਾ ਰਹੇ ਹਾਂ ਅੱਜ, ਤਾਂ ਜੋ ਅਸੀਂ ਸਾਰੇ ਸਾਡੇ ਇੱਕ ਸੁਨੇਹਾ ਦੇ ਸਕੀਏ ਪੰਜਾਬ ਨੂੰ ਉਹਨਾਂ ਦੇ ਜਨਮ ਦਿਨ। ਹਾਂਜੀ, ਭਗਤ ਸਿੰਘ ਜੀ ਦੀ ਸੋਚ ਦੇ ਅਨੁਸਾਰ ਅ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਿਛਲੇ ਕੁਝ ਮਹੀਨਿਆਂ ਤੋਂ ਜਿਹੜਾ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਹ ਚਲਾਈ ਹੋਈ ਹੈ ਔਰ ਜਿਹਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਲੋਕਾਂ ਨੇ ਬਹੁਤ ਸਾਥ ਦਿੱਤਾ, ਪ੍ਰਸ਼ਾਸਨ ਨੇ ਬਹੁਤ ਉਹਦੇ ਵਿੱਚ ਕੰਮ ਕੀਤਾ, ਸਾਰੇ ਲੋਕਾਂ ਨੇ ਬਹੁਤ ਵੱਡਾ ਉਹਦੇ ਵਿੱਚ ਸਾਥ ਦਿੱਤਾ ਔਰ ਕਾਫੀ ਹੱਦ ਤੱਕ ਹੈ ਜਿਹੜਾ ਉਸ ਨੂੰ ਕੰਟਰੋਲ ਕੀਤਾ ਗਿਆ ਔਰ ਹੌਲੀ ਹੌਲੀ ਜਿਹੜਾ ਇਹ ਆਪਣਾ ਮਿਸ਼ਨ ਆ ਪੂਰਾ ਕਾਮਯਾਬ ਹੋ ਜਾਊਗਾ, ਜਿਹੜਾ ਸਾਡਾ ਪੰਜਾਬ ਇੱਕ ਤੰਦਰੁਸਤ ਪੰਜਾਬ ਹੈ ਜਿਹੜਾ ਉਹ ਬਣ ਜਾਊਗਾ।
ਕਿੰਨੀ ਕੁ ਆਸ ਹੈ ਜਿਹੜੇ ਲੋਕਾਂ ਦੀ ਆਉਣ ਦੀ ਵੀ ਜਿਹੜੇ ਖੂਨਦਾਨ ਦੇ?
ਹਾਂਜੀ, ਸੁਨੇਹੇ ਲੱਗੇ ਹੋਏ ਆ, ਕਾਫੀ ਵੱਡੀ ਗਿਣਤੀ ਦੇ ਵਿੱਚ ਹੈ ਜਿਹੜੇ ਉਹ ਅੱਜ ਲੋਕ ਨੇ ਜਿਹੜੇ ਸਾਡੇ ਸੰਗਰੂਰ ਹਲਕੇ ਦੇ ਪੂਰੇ ਹਲਕੇ ਦੇ ਵਿੱਚੋਂ ਇੱਥੇ ਲੋਕ ਪਹੁੰਚਣਗੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਖੂਨਦਾਨ ਹੈ ਜਿਹੜਾ ਕਰਨਗੇ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਜੀ ਰੁਪਿੰਦਰਪਾਲ ਸਿੰਘ ਹੈ।
ਅੱਜ ਕੈਂਪ ਲਗਾਇਆ ਜਾ ਰਿਹਾ ਹੈ, ਇਹ ਕਿਸ ਸੰਬੰਧੀ ਕੈਂਪ ਲਗਾਇਆ ਗਿਆ?
ਇਹ ਜੀ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਕੈਂਪ ਹੈ ਜੀ, ਤੇ ਐਮਐਲਏ ਸਾਹਿਬ ਵੱਲੋਂ ਤੇ ਪਾਰਟੀ ਵੱਲੋਂ ਹੁਕਮ ਸੀ ਵੀ ਖੂਨਦਾਨ ਕੈਂਪ ਲਗਾਉਣਾ, ਤੇ ਉਸ ਦੇ ਲਈ ਕੈਂਪ ਲਗਾਇਆ ਗਿਆ ਹੈ ਜੀ।
ਕਿੰਨੇ ਕੁ ਨੌਜਵਾਨ ਪਹੁੰਚ ਚੁੱਕੇ ਨੇ?
ਨੌਜਵਾਨ ਜੀ ਪਹੁੰਚ ਰਹੇ ਨੇ, ਵੀਹ ਪਲੱਸ ਖੂਨ ਦਾਨ ਹੋ- ਕਰਤਾ ਜੀ ਤੇ ਬਾਕੀ ਹਜੇ ਆ ਰਹੇ ਆ।
ਮੈਸੇਜ ਕੀ ਦੇਵੋਗੇ ਨੌਜਵਾਨਾਂ ਨੂੰ?
ਮੈਸੇਜ ਜੀ ਆਪਾਂ ਵੱਧ ਤੋਂ ਵੱਧ ਜੀ ਲੋੜਵੰਦਾਂ ਲਈ ਖੂਨ ਦਾਨ ਕਰੀਏ ਜੀ ਤੇ ਨਸ਼ਿਆਂ ਤੋਂ ਦੂਰ ਰਹੀਏ।
ਹਾਂਜੀ ਸਰ, ਆਪਣਾ ਨਾਮ ਜੀ?
ਵਿਕਰਮ ਨਕਟੇ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ, ਭਵਾਨੀਗੜ੍ਹ।
ਅੱਜ ਕੈਂਪ ਲਗਾਇਆ ਗਿਆ ਬਾਬਾ ਤੁਲਸੀ ਵਾਲੇ ਦੀ, ਕੀ ਕਹਿਣਾ ਚਾਹੁੰਦੇ?
ਇਹ ਜੀ ਕੱਲ ਸ਼ਾਮੀ ਅ, ਸਾਡੀ ਸਰਕਾਰ ਵੱਲੋਂ ਇੱਕ ਸ਼ਾਰਟ ਨੋਟਿਸ ਤੇ ਮੈਸੇਜ ਆਇਆ ਸੀਗਾ ਵੀ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ 'ਚ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਖੂਨਦਾਨ ਕੈਂਪ ਜਿਹੜੇ ਉਹ ਲਗਾਏ ਜਾਣ। ਇੱਥੇ ਹਲਕਾ ਵਿਧਾਇਕ ਐਮਐਲਏ ਸੰਗਰੂਰ ਭੈਣ ਨਰਿੰਦਰ ਕੌਰ ਭਰਾ ਜੀ ਦੇ ਨਿਰਦੇਸ਼ਾਂ ਅਨੁਸਾਰ ਇਹ ਖੂਨਦਾਨ ਕੈਂਪ ਲਾਇਆ ਗਿਆ। ਸੁਖਮਨ ਸਾਡਾ ਯੂਥ ਦਾ ਪ੍ਰਧਾਨ, ਇਹਦੀ ਰਹਿਨੁਮਾਈ ਹੇਠ ਕੈਂਪ ਲੱਗਿਆ ਤੇ ਬਹੁਤ ਖੁਸ਼ੀ ਹੋਈ ਸਾਨੂੰ ਵੀ ਸਾਡਾ ਪੰਚਾਇਤਾਂ ਨੇ ਤੇ ਨੌਜਵਾਨ ਭਰਾਵਾਂ ਨੇ ਵੱਧ ਚੜ੍ਹ ਕੇ ਸਾਡਾ ਸਾਥ ਦਿੱਤਾ।
ਕੀ ਮੈਸੇਜ ਦੇਵੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਵੀ ਸਭ ਤੋਂ ਵੱਡਾ ਦਾਨ ਖੂਨਦਾਨ ਹੈ, ਮਹਾਦਾਨ ਹੈ, ਵੀ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ, ਚਾਹੇ ਹਸਪੀਟਲ 'ਚ ਜਾ ਕੇ, ਚਾਹੇ ਐਵੇਂ ਦੇ ਕੈਂਪ ਲੱਗਦੇ ਆ ਉੱਥੇ ਜਾ ਕੇ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਰਵਿੰਦਰ ਸਿੰਘ ਕਾਲਾਝਾੜ, ਯੂਥ ਆਗੂ, ਆਮ ਆਦਮੀ ਪਾਰਟੀ ਸੰਗਰੂਰ।
ਅੱਜ ਕੈਂਪ ਲਗਾਇਆ, ਕਿਸ ਸੰਬੰਧ 'ਚ ਇਹ ਕੈਂਪ ਲਗਾਇਆ ਗਿਆ?
ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ। ਖੂਨਦਾਨ ਮਹਾ ਮਹਾਕਲਿਆਣ। ਸਾਨੂੰ ਸਾਰਿਆਂ ਨੂੰ ਅਸੀਂ ਨੋਟਿਸ ਦੇਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ, ਜੋ ਕਿ ਆਪਣਾ ਨਸ਼ਿਆਂ ਤੋਂ ਦੂਰ ਰਹਿ ਕੇ ਨੌਜਵਾਨ।
ਸਰ, ਆਪਣਾ ਨਾਮ ਜੀ?
ਰਣਵੀਰ ਸਿੰਘ ਨਦਾਮਪੁਰ ਜੀ।
ਤਰਨਜੀਤ ਜੀ, ਅੱਜ ਕੈਂਪ ਲਗਾਇਆ ਗਿਆ ਨੌਜਵਾਨਾਂ ਵੱਲੋਂ, ਕੀ ਕਹੋਗੇ?
ਅ, ਪੰਜਾਬ ਸਰਕਾਰ ਦਾ ਬਹੁਤ ਵਧੀਆ ਇੱਕ ਸ਼ਲਾਘਾਯੋਗ ਇਹ ਉਪਰਾਲਾ ਹੈ, ਕਦਮ ਹੈ, ਕਿਉਂਕਿ ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਅ, ਸਾਡੇ ਹਲਕੇ ਦੇ ਐਮਐਲਏ ਸ਼੍ਰੀਮਤੀ ਨਰਿੰਦਰ ਕੌਰ ਭਰਾਜ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਖੂਨਦਾਨ ਕੈਂਪ ਲਗਾਇਆ ਹੈ, ਕਿਉਂਕਿ ਅ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਇੱਕ ਸੋਚ ਸੀ, ਇੱਕ ਵਿਲੱਖਣ ਸੋਚ।
ਅ, ਖੂਨਦਾਨ ਮਹਾਂ ਕਲਿਆਣ, ਉਹਨਾਂ ਦੀ ਸੋਚ ਨੂੰ ਅ, ਧਾਰਨ ਕਰਦੇ ਹੋਏ ਅਸੀਂ ਅ, ਹਲਕੇ ਹਲਕਾ ਵਿਧਾਇਕ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇੱਕ ਕੈਂਪ ਲਾਇਆ, ਜਿਹਦੇ ਵਿੱਚ ਪੰਜਾਹ ਪਲੱਸ ਜਿਹੜੇ ਨੌਜਵਾਨ ਨੇ ਖੂਨਦਾਨ ਕਰ ਚੁੱਕੇ ਨੇ। ਉਮੀਦ ਹੈ ਕਿ ਹੋਰ ਵੀ ਬਹੁਤ ਨੌਜਵਾਨ ਘੰਟੇ ਦੋ ਘੰਟੇ ਦੇ ਵਿੱਚ ਆ ਕੇ ਖੂਨਦਾਨ ਕਰਨਗੇ।
ਮੈਡਮ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਯੂਥ ਕਲੱਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਕੈਂਪ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ?
ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਜਿਹੜੇ ਕਿ ਪੰਜਾਬ ਦੇ ਹੀ ਨਹੀਂ, ਪੂਰੇ ਦੇਸ਼ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਆਈਡੀਅਲ ਨੇ, ਉਹਨਾਂ ਦੇ ਉਹਨਾਂ ਨੂੰ ਪੰਜਾਬ ਦੇ ਜਿਹੜੇ ਨੌਜਵਾਨ ਹੈ, ਯੂਥ ਹੈ, ਉਹਨਾਂ ਨੂੰ ਆਪਣੇ ਗੁਰੂ ਮੰਨਦੇ ਆ ਔਰ ਕੋਸ਼ਿਸ਼ ਕਰਦੇ ਆ ਕਿ ਅਸੀਂ ਉਹਨਾਂ ਦੀਆਂ ਜਿਹੜੀਆਂ ਪੈੜਾਂ ਨੇ ਉਹਨਾਂ 'ਤੇ ਚੱਲਣ ਦੀ ਪੰਜਾਬ ਦਾ ਯੂਥ ਹੈ। ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੀ ਸੋਚ 'ਤੇ ਅੱਜ ਪੂਰੀ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਪਹਿਰਾ ਦੇ ਰਹੀ ਹੈ। ਸੋ ਅੱਜ ਉਹਨਾਂ ਦੇ ਜਨਮ ਦਿਹਾੜੇ ਨੂੰ ਜਿਹੜਾ ਸਮਰਪਿਤ ਯੂਥ ਯੁਵਕ ਸੇਵਾਵਾਂ ਬੋਰਡ ਅਤੇ ਆਮ ਆਦਮੀ ਪਾਰਟੀ ਯੂਥ ਵਿੰਗ ਦੇ ਵੱਲੋਂ ਜਿਹੜਾ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਅੱਜ ਜਿਹੜੇ ਬਲੱਡ ਕੈਂਪ ਲਗਾ ਕੇ ਜਿਹੜਾ ਉਹ ਮਨਾਇਆ ਜਾ ਰਿਹਾ। ਮੈਂ ਸਮਝਦੀ ਹਾਂ ਕਿ ਜਿਹੜਾ ਯੂਥ ਵਿੰਗ ਦਾ ਸਾਡੇ ਹਲਕੇ ਦੇ ਕੋਆਰਡੀਨੇਟਰ ਨੇ ਸੁਖਮਨ ਬਾਲਦੀ ਹੈ ਜੀ, ਸੋ ਇਹਨਾਂ ਨੇ ਤੇ ਇਹਨਾਂ ਦੀ ਸਮੁੱਚੀ ਟੀਮ ਨੇ ਰਲ ਮਿਲ ਕੇ ਅੱਜ ਇਹ ਜਿਹੜਾ ਕੈਂਪ ਆਰਗੇਨਾਈਜ਼ ਕੀਤਾ। ਸੋ ਮੈਂ ਸਾਰੀ ਟੀਮ ਨੂੰ ਮੈਂ ਵਧਾਈ ਦਿੰਦੀ ਹਾਂ ਔਰ ਇਹ ਦਿਹਾੜੇ ਇਸ ਤਰੀਕੇ ਨਾਲ ਮਨਾਉਣਾ ਇੱਕ ਬਹੁਤ ਚੰਗਾ ਜਿਹੜਾ ਉਪਰਾਲਾ ਮੈਂ ਕਹੂੰਗੀ ਤੇ ਇੱਦਾਂ ਦੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਨੇ ਤੇ ਅਸੀਂ ਹਮੇਸ਼ਾ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਉਹਨਾਂ ਦੀ ਸੋਚ 'ਤੇ ਜਿਹੜੀ ਚੱਲਣ ਦੇ ਲਈ ਹਮੇਸ਼ਾ ਕੋਸ਼ਿਸ਼ ਕਰਦੇ ਹਾਂ।